ਦੇ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਘਟਨਾ ਥਾਣਾ ਤਿੱਬੜ ਤਹਿਤ ਆਉਂਦੇ Gurdaspur ਦੇ ਪਿੰਡ Pandher ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੇਰ ਰਾਤ ਚੋਰਾਂ ਨੇ ਇੱਕ ਕਿਸਾਨ ਦੇ ਘਰ ਨੂੰ ਨਿਸ਼ਾਨਾ ਬਣਾ ਕੇ ਘਰ ਚੋਂ 9 ਤੋਲੇ ਸੋਨਾ ਅਤੇ 7000 ਰੁਪਏ ਦੀ ਨਕਦੀ ਚੋਰੀ ਕਰ ਲਈ। ਹਾਲਾਂਕਿ ਇੱਕ ਪਰਿਵਾਰਕ ਮੈਂਬਰ ਦੇ ਵੱਲੋਂ ਇੱਕ ਚੋਰ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹ ਕੰਧ ਟੱਪ ਕੇ ਫਰਾਰ ਹੋ ਗਿਆ। ਸਮਾਨ ਚੈੱਕ ਕਰਨ ਤੋਂ ਬਾਅਦ ਪੁਲਿਸ ਨੂੰ ਦਿੱਤੀ ਗਈ ਚੋਰੀ ਦੀ ਸੂਚਨਾ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਜਿਹੜੇ ਕਿ ਆਸ-ਪਾਸ ਦੇ ਵਿੱਚ ਲੱਗੇ ਨੇ ਖੰਗਾਲੇ ਜਾ ਰਹੇ ਨੇ। ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਤੇ ਅੱਜ ਰਾਤ ਜੀ ਸਾਡੇ ਘਰ ਮਤਲਬ ਚੋਰੀ ਹੋਈ ਆ। ਚੋਰੀ ਦਾ ਮਤਲਬ ਹੁੰਦੇ ਮੇਰੇ ਬੇਟੇ ਨੂੰ ਪਤਾ ਲੱਗਾ ਕਿ ਅਸੀਂ ਬਾਹਰ ਵਿਹੜੇ 'ਚ ਸੁੱਤੇ ਹੋਏ ਸੀ ਤੇ ਬੇਟਾ ਸਾਡਾ ਬਾਥਰੂਮ ਉੱਠਿਆ ਤੇ ਉਹ ਜਦੋਂ ਉੱਠਿਆ ਤੇ ਬਾਹਰ ਸਾਡੀ ਲੋਬੀ ਵਿੱਚ ਨਾ ਇੱਕ ਬੰਦਾ ਦੇਖਿਆ ਗਿਆ ਉਹਨਾਂ ਨੇ, ਤੇ ਜਦੋਂ ਉਹਨੇ ਰੌਲਾ ਪਾਇਆ ਤੇ ਜਦੋਂ ਬਾਕੀ ਅਸੀਂ ਉੱਠ ਗਏ ਤੇ ਬੰਦੇ ਤਿੰਨ ਜਿਹੜੇ ਅਸੀਂ ਬਾਹਰ ਨੂੰ ਦੌੜਦੇ ਦੇਖੇ ਆ ਜੀ। ਤੇ ਬਾਹਰ ਜਦੋਂ ਅਸੀਂ ਦੌੜ ਕੇ ਮੈਂ ਉਹਨਾਂ ਦੇ ਮਗਰ ਪਿਆ, ਦੋ ਬੰਦੇ ਪਹਿਲਾਂ ਕੰਧ ਟੱਪ ਕੇ, ਇੱਕ ਨੂੰ ਮੈਂ ਫੜਨ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਉਹ ਮੇਰੇ ਕੋਲ ਮਤਲਬ ਹੱਥ 'ਚ ਲੱਤ ਛੁਡਾ ਕੇ ਮੈਂ ਤਿਲਕ ਜਾਣ ਕਾਰਨ ਮੈਂ ਡਿੱਗ ਪਿਆ ਤੇ ਉਹ ਲੱਤ ਛੁਡਾ ਕੇ ਮੇਰੇ ਕੋਲ ਵੀ ਦੌੜ ਗਿਆ ਜੀ। ਬਾਕੀ ਮੈਂ ਕੋਠੇ ਤੇ ਚੜ੍ਹਿਆ ਤੇ ਉੱਪਰ ਜਾ ਕੇ ਮੈਂ ਟਾਰਚ ਮਾਰੀ ਆ, ਜਾ ਕੇ ਮੈਂ ਟਾਰਚ ਮਾਰੀ ਤੇ ਉੱਥੇ ਬੰਦੇ ਤਿੰਨ ਚਾਰ ਬੰਦੇ ਮੈਂ ਜਾਂਦੇ ਉੱਥੋਂ ਸੜਕ ਤੋਂ ਦੇਖੇ ਆ ਜੀ। ਤੇ ਜਦੋਂ ਅਸੀਂ ਮੁੜ ਕੇ ਇੱਥੋਂ ਥੱਲੇ ਉਤਰ ਕੇ ਅਸੀਂ ਬਾਹਰ ਉੱਥੇ ਰੋਡ ਤੇ ਗਏ ਆ, ਉਦੋਂ ਬੰਦੇ ਜਾ ਕੇ ਸਵੇਰੇ ਪਹੁੰਚੇ ਜੀ।
ਕੀ ਕਹਿਣਾ ਚਾਹਤੇ ਹੋ?
ਪੁਲਿਸ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮਤਲਬ ਤਫਤੀਸ਼ ਜਾਰੀ ਆ, ਜੋ ਵੀ ਕਾਰਵਾਈ ਹੋਊਗੀ ਤੁਹਾਨੂੰ ਦੱਸ ਦਿੰਦੇ।
ਕਿੰਨਾ ਸਮਾਨ?
ਕੋਈ 9 ਤੋਂ 10 ਤੋਲੇ ਦੇ ਕਰੀਬ ਸੋਨਾ ਵਾ ਤੇ 5000 ਰੁਪਈਆ ਦਾ ਪਰਸ ਵਿੱਚ।